ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਿਆ ਉਹ ਹੁਣ ਵੀ ਇਹਨਾਂ ਨੇ ਕਰਨਾ ਹੈ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਦਾ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੈਸ਼ਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰੈਸ਼ਟ ਪਾਕ ਨੂੰ ਚੱਕੀ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿਨ੍ਹਾਂ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇ ਗਿਆ ਇਹ ਕੀ ਨੇ ਗਿਆ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀ ਨਹੀਂ ਨੀ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਾਮਣੇ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰਨੇ ਹੋ ਉਤਰੇ ਹੋ ਉਹ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬਲ ਬੋਲਣਾ ਬੰਦ ਕਰਾਂ ਤੁਸੀਂ ਵਦ ਤੋਂ ਵਦ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਐ ਰੇਸ਼ਟਪੌਣੀ ਸੀ ਪਾ ਲੰਦੇ ਤੁਸੀਂ ਤੇ ਰੇਸ਼ਟ ਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੇਸ਼ਟਪੌਣੀ ਮੈਨੂੰ ਫੜ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에ਰਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੇਸ਼ਟਪੌਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪ ਮੈਨੂੰ ਪਹਿਲਾਂ ਪਤਾ ਸੀ ਜੱਸ ਕਰਕੇ ਮੈਂ ਦਿੱਲੀ ਏਅਰਪੋਰਟ 'ਤੇ ਉੱਤਰਾ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇੱਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੂੰ ਯਾਦ ਰੱਖੀ ਤੇਰੇ ਨਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੀ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰ ਦੇਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਹੈ। ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ। ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ। 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਦੇ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ। ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰਹਿਸ਼ਤ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰੈਸਟ ਪਾ ਕੇ ਨੂੰ ਚੱਕੀ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇ ਕੀ ਮੈਂ ਮਾੜਾ ਕੀ ਕੀਤਾ ਮਨ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇ ਗਿਆ ਇਹ ਕੀ ਨੇ ਗਿਆ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਆ ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀ ਨਹੀਂ ਆ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰ ਰਹੇ ਹੋ ਉਤਰੇ ਹੋਇਓ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬੋਲਣਾ ਬੰਦ ਕਰਾਂ ਤੁਸੀਂ ਵੱਤ ਤੋਂ ਵੱਤ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਐ ਰਸ਼ਟਪੌਣੀ ਸੀ ਪਾਲੰਦੇ ਤੁਸੀਂ ਇੱਥੇ ਰਸ਼ਟ ਪਾਲੰਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰਸ਼ਟਪੌਣੀ ਮੈਨੂੰ ਫੜ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에ਅਰਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾਲੋ ਰਸ਼ਟਪੌਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਜਿਸ ਕਰਕੇ ਮੈਂ ਦਿੱਲੀ 에ਅਰਪੋਰਟ ਨਹੀਂ ਉੱਤਰਾ ਮੈਨੂੰ ਪ ਇਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੋਂ ਯਾਦ ਰੱਖੀ ਤੇਣਾ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕਟਨ ਪਰਮਿਸ਼ਨਾਂ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕ ਏ ਮੇਰੀ ਇੱਥੇ ਰਸਟ ਵੀ ਪਾਉਣਾ ਚਾਹੁੰਦੇ ਸੀਗੀ ਵੀ ਦੀ ਰਸਟ ਪਾ ਕੇ ਨੂੰ ਚੱਕੀ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮਾ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਦੇ ਉੱਤਰ ਰਹੇ ਹੋ ਉਤਰੇ ਹੋ ਹਾਂ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬਲ ਬੋਲਣਾ ਬੰਦ ਕਰਾਂ ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਸਟਪੌਣੀ ਸੀ ਪਾ ਲੰਦੇ ਤੁਸੀਂ ਤੇ ਰਾਸ਼ਟਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੈਸਟ ਪਾਉਣੀ ਮੈਨੂੰ ਫੜ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾਲੋ ਰੈਸਟ ਪਾਉਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਕਿ ਇਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉੱਤਰਿਆ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਿਹੜਾ ਮੈਂ ਸਾਰੀਆਂ ਆਪਣੀ ਲੀਗਲ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੂੰ ਯਾਦ ਰੱਖੀ ਤੇਰੇ ਨਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦੇ ਨੇ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਨੂੰ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੈਸਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰੈ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰ ਰਹੇ ਹੋ ਉਤਰੇ ਹੋਇਓ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬੋਲਣਾ ਬੰਦ ਕਰਾਂ ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਸਟਪੌਣੀ ਸੀ ਪਾ ਲੰਦੇ ਤੁਸੀਂ ਤੇ ਰਾਸ਼ਟਰਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੈਸਟ ਪਾਉਣੀ ਮੈਨੂੰ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੈਸਟ ਪਾਉਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਜਿਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉਤਰਿਆ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੁਹਾਨੂੰ ਯਾਦ ਰੱਖੀ ਤੇਰਾ ਨਾਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਨੂੰ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੈਸਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰੈ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਦੇ ਉੱਤਰ ਰਹੇ ਹੋ ਉਤਰੇ ਹੋਇਓ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬਲ ਬੋਲਣਾ ਬੰਦ ਕਰਾਂ ਤੁਸੀਂ ਵਦ ਤੋਂ ਵਦ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਸਟਪੌਣੀ ਚ ਪਾ ਲੰਦੇ ਤੁਸੀਂ ਤੇ ਰਾਸ਼ਟਰਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੈਸਟ ਪਾਉਣੀ ਮੈਨੂੰ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੈਸਟ ਪਾਉਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਜਿਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉਤਰਿਆ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੋਂ ਯਾਦ ਰੱਖੀ ਤੇਰਾ ਨਾ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕਟਾਂ ਨੂੰ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੱਸ਼ਟ ਵੀ ਪਾਉਣਾ ਚਾਹੁੰਦੇ ਸੀਗੇ ਵੀ ਦੀ ਰੈ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾਂ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾਂ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰਨੇ ਹੋ ਉਤਰੇ ਹੋਇਓ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬੋਲਣਾ ਬੰਦ ਕਰਾਂ ਤੁਸੀਂ ਵਾਦ ਤੋਂ ਵਾਦ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਾਸ਼ਟਰਪਾਲੀ ਸੀ ਪਾ ਲੰਦੇ ਤੁਸੀਂ ਇੱਥੇ ਰਾਸ਼ਟਰਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੈਸਟ ਪਾਉਣੀ ਮੈਨੂੰ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੈਸਟ ਪਾਉਣੀ ਸੀਗੀ ਫਿਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਜਦਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉਤਰਿਆ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਹ ਤੋਂ ਜੋ ਮੈਂ ਸਾਰੀਆਂ ਆਪਣੀ ਲੀਗਲ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੋਂ ਯਾਦ ਰੱਖੀ ਤੇਣਾ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦੇ ਨੇ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਨੂੰ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੈਸਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰੈ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾਂ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰ ਰਹੇ ਹੋ ਉਤਰੇ ਹੋ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬੋਲਣਾ ਬੰਦ ਕਰਾਂ ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਾਸ਼ਟਰਪਾਲ ਨਹੀਂ ਸੀ ਪਾ ਲੰਦੇ ਤੁਸੀਂ ਇੱਥੇ ਰਾਸ਼ਟਰਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੈਸਟ ਪਾਉਣੀ ਮੈਨੂੰ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੈਸਟ ਪਾਉਣੀ ਸੀਗੀ ਫਿਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਜਿਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉੱਤਰਾ ਮੈਨੂੰ ਪਤਾ ਸੀ ਕਿ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੂੰ ਯਾਦ ਰੱਖੀ ਤੇਰਾ ਨਾਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਪੋਟਾਂ ਦਾ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੱਸ਼ਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਂ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰਨੇ ਹੋ ਉਤਰੇ ਹੋ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬਲ ਬੋਲਣਾ ਬੰਦ ਕਰਾਂ ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਸਟਪੌਣੀ ਸੀ ਪਾ ਲੰਦੇ ਤੁਸੀਂ ਤੇ ਰਾਸ਼ਟਰਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਅਰੈਸਟ ਪਾਉਣੀ ਮੈਨੂੰ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੈਸਟ ਪਾਉਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫੇਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਕਿ ਇਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉੱਤਰਾ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੂੰ ਯਾਦ ਰੱਖੀ ਤੇਰਾ ਨਾਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦੇ ਨੇ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਵਾਂ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਨੂੰ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰਸਤ ਵੀ ਪਾਉਣਾ ਚਾਹੁੰਦੇ ਸੀਗੇ ਵੀ ਦੀ ਰੈਸ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾਂ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰ ਰਹੇ ਹੋ ਉਤਰੇ ਹੋਇਓ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬੋਲਣਾ ਬੰਦ ਕਰਾਂ ਤੁਸੀਂ ਵਾਦ ਤੋਂ ਵਾਦ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਸਟ ਪਾਉਣੀ ਸੀ ਪਾ ਲੰਦੇ ਤੁਸੀਂ ਤੇ ਰੇਸ਼ਟਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੇਸ਼ਟ ਪਾਉਣੀ ਮੈਨੂੰ ਲੈ ਆਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾਲੋ ਰੇਸ਼ਟ ਪਾਉਣੀ ਸੀਗੀ ਫੇਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਜਦੋਂ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉਤਰਿਆ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਨੂੰ ਯਾਦ ਰੱਖੀ ਤੇਰੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਨੂੰ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੱਸਟ ਵੀ ਪਾਉਣਾ ਚਾਹੁੰਦੀ ਸੀਗੀ ਵੀ ਦੀ ਰੈ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰ ਰਹੇ ਹੋ ਉਤਰੇ ਹੋ ਹੋ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬੋਲਣਾ ਬੰਦ ਕਰਾਂ ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਾਸ਼ਟਰਪਾਲ ਨਹੀਂ ਸੀ ਪਾ ਲੰਦੇ ਤੁਸੀਂ ਇੱਥੇ ਰਾਸ਼ਟਰਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੈਸਟ ਪਾਉਣੀ ਮੈਨੂੰ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੈਸਟ ਪਾਉਣੀ ਸੀਗੀ ਫਿਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਜਿਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉੱਤਰਾ ਮੈਨੂੰ ਪਤਾ ਸੀ ਕਿ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲੀ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੂੰ ਯਾਦ ਰੱਖੀ ਤੇਰੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ ਮੈਨੂੰ ਮੈਨੂੰ ਪਹਿਲਾਂ ਪਤਾ ਸੀਗਾ ਵੀ ਜੋ ਕੁਝ ਇਹਨਾਂ ਨੇ ਮੇਰੇ ਤੇ ਪਹਿਲਾਂ ਕਰਦਣਾ ਉਹ ਹੁਣ ਵੀ ਇਹਨਾਂ ਨੇ ਕਰਨਾ ਇਸ ਕਰਕੇ ਮੈਨੂੰ ਪਤਾ ਸੀਗਾ ਇਹਨਾਂ ਨੇ ਕੋਈ ਨਾ ਕੋਈ ਚਿੱਠਾ ਨਾਵਾ ਕੱਢਣਾ ਹੀ ਹੁੰਦਾ ਮੇਰਾ ਬੰਦਾ 1 ਮਹੀਨਾ ਹੋ ਗਿਆ ਜੇਲ੍ਹ ਦੇ ਵਿੱਚ ਬੈਠੇ ਨੂੰ 1 ਮਹੀਨਾ ਜੇਲ੍ਹ ਦੇ ਵਿੱਚ ਬੈਠੇ ਹੋਣ ਤੋਂ ਬਾਅਦ ਮੈਂ ਜਦੋਂ ਪਹਿਲਾਂ ਮੈਨੂੰ ਪਹਿਲਾਂ ਦਿੱਲੀ ਰੋਕਿਆ ਗਿਆ ਦਿੱਲੀ ਰੋਕਣ ਤੋਂ ਬਾਅਦ ਹੁਣ ਇਸ ਤੋਂ ਬਾਅਦ ਕੀ ਹੋਇਆ ਇੱਥੇ ਲੰਮਾ ਸਮਾਂ ਹਰਾਸਮੈਂਟ ਕਰਨ ਤੋਂ ਬਾਅਦ ਮੈਂ ਆਪਣੇ ਵਕੀਲਾਂ ਨਾਲ ਗੱਲ ਕਰਾਉਣ ਤੋਂ ਬਾਅਦ ਸਾਰਾ ਕੁਝ ਕਿਉਂਕਿ ਮੈਂ ਸਾਰੇ ਜਦੋਂ ਪਹਿਲਾਂ ਮੈਂ ਗਿਆ ਸਾਰੇ ਕੋਟਾਂ ਦੇ ਪਰਮਿਸ਼ਨ ਨਾਲ ਲੈ ਕੇ ਗਿਆ ਹੋਇਆ ਬਾਹਰ ਇਹ ਮੇਰੇ ਕੋਲ ਸਾਰੇ ਆਰਡਰ ਸੀ ਆਰਡਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਮੈਂ ਜ਼ਬਾਨ ਤਾ ਭਰਾ ਕੇ ਗਿਆ ਪਰ ਹੁਣ ਫਿਰ ਇਹਨਾਂ ਨੇ ਜਿਹੜੀ ਹਰਕਤ ਕੀ ਕੀਤੀ ਆ ਇਹ ਮੇਰੀ ਇੱਥੇ ਰੱਸ਼ਤ ਵੀ ਪਾਉਣਾ ਚਾਹੁੰਦੇ ਸੀਗੇ ਵੀ ਦੀ ਰੈ ਜਦੋਂ ਮੈਂ ਸਾਰਾ ਕੁਝ ਦਿਖਾਇਆ ਦਿਖਾਉਣ ਤੋਂ ਬਾਅਦ ਹੁਣ ਮੇਰੇ ਇਹਨਾਂ ਨੇ ਪਾਸਪੋਰਟ ਜਿਹੜਾ ਜਮ੍ਹਾਂ ਕਰਕੇ ਰੱਖ ਲਿਆ ਇਸ ਕਰਕੇ ਜਿਹੜੀਆਂ ਇਹ ਹਰਕਤਾਂ ਨੇਗੀਆਂ ਮੈਂ ਮਾੜਾ ਕੀ ਕੀਤਾ ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਤੁਸੀਂ ਜਿੰਨਾ ਤੇ ਮੈਂ ਚਾਹਣਾ ਵੀ ਕਾਰਵਾਈਆਂ ਕਰਨ ਕਰਾਉਣਾ ਚਾਹਣਾ ਉਹਨਾਂ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ ਕੋਈ ਕਾਰਵਾਈ ਨਹੀਂ ਕਰਦੇ ਤੁਸੀਂ ਮੇਰੇ ਤੇ ਆ ਕੇ ਕਦੇ ਮੇਰੀ ਆਲੂਸੀ ਜਾਰੀ ਕਰਤੀ ਕਦੇ ਮੇਰੀ ਮੈਨੂੰ 에ਰਪੋਰਟ ਤੋਂ ਫੜ ਲਿਆ ਕਦੇ ਇਹ ਕਰ ਲਿਆ ਇਹ ਕੋਈ ਗੱਲਾਂ ਨੇਗੀਆਂ ਇਹ ਕੀ ਨੇਗੀਆਂ ਆ ਹੁਣ ਆ ਨਵਾਂ ਜਿਹੜਾ ਇਹਨਾਂ ਨੇ ਆ ਚੀਜ਼ ਜਾਰੀ ਕਰੀ ਐ ਇਸ ਕਰਕੇ ਸਮਾ ਹਰ ਇੱਕ ਦਾ ਆਉਂਦਾ ਜਾਂਦਾ ਰਹਿੰਦਾ ਬਦਲਦਾ ਰਹਿੰਦਾ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਕੋਈ ਚੱਕਰ ਨਹੀਂ ਥੋੜੀ ਵੀ ਸਰਕਾਰ ਦਾ ਕੋਈ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਪਰ ਜੋ ਤੁਸੀਂ ਮਾੜੀਆਂ ਨੀਤੀਆਂ ਤੇ ਉਤਰਨੇ ਹੋ ਉਤਰੇ ਹੋ ਨਾ ਮੈਂ ਅੱਜ ਬੋਲਣਾ ਬੰਦ ਕਰਾਂ ਨਾ ਮੈਂ ਕੱਲ ਬਲ ਬੋਲਣਾ ਬੰਦ ਕਰਾਂ ਤੁਸੀਂ ਵੱਧ ਤੋਂ ਵੱਧ ਕੀ ਕਰਨੀ ਸੀ ਹੁਣ ਇੱਥੇ ਕੀ ਕਮੀ ਛੱਡੀ ਹੈ ਰਾਸ਼ਟਰਪਤੀ ਚ ਪਾ ਲੰਦੇ ਤੁਸੀਂ ਤੇ ਰਾਸ਼ਟਰਪਾਲਾਂ ਦੇ ਫੇਰ ਵੀ ਤੁਹਾਨੂੰ ਪਤਾ ਹੀ ਆ ਤੁਸੀਂ ਉਹੀ ਜਦੋਂ ਰੈਸਟ ਪਾਉਣੀ ਮੈਨੂੰ ਲੈ ਜਾਂਦੇ ਤੁਸੀਂ ਪਹਿਲਾਂ ਨਹੀਂ ਮੈਨੂੰ ਚੰਡੀਗੜ੍ਹੋਂ ਫੜ ਕੇ ਲੈ ਗਏ ਉੱਥੋਂ 에어ਪੋਰਟ ਤੋਂ ਵੀ ਫੜ ਕੇ ਲੈ ਗਏ ਦਿੱਲੀ ਵੀ ਮੈਨੂੰ ਹਰਾਸਮੈਂਟ ਕਰਿਆ ਤੁਸੀਂ ਇਹ ਕਰ ਕੀ ਰਹੇ ਹੋ ਪਾ ਲੋ ਰੈਸਟ ਪਾਉਣੀ ਸੀਗੀ ਫਿਰ ਵੀ ਤੁਹਾਨੂੰ ਛੱਡਣਾ ਹੀ ਪੈਂਦਾ ਪਹਿਲਾਂ ਵੀ ਤੁਸੀਂ ਮੇਰੇ ਉੱਤੇ ਪਰਚੇ ਪਾ ਕੇ ਬੜਾ ਜ਼ੋਰ ਲਾ ਲਿਆ ਪਹਿਲਾਂ ਵੀ ਤਾਂ ਫਿਰ ਛੱਡਣਾ ਹੀ ਪਿਆ ਇਸ ਕਰਕੇ ਲੋਕਾਂ ਨੂੰ ਪਤਾ ਮੈਨੂੰ ਪਹਿਲਾਂ ਪਤਾ ਸੀ ਕਿ ਇਸ ਕਰਕੇ ਮੈਂ ਦਿੱਲੀ 에어ਪੋਰਟ ਨਹੀਂ ਉੱਤਰਾ ਮੈਨੂੰ ਪਤਾ ਸੀ ਕਿ ਉਹ ਉੱਥੋਂ ਇਹਨਾਂ ਨੇ ਮੈਨੂੰ ਚੱਕਣਾ ਇੱਥੋਂ ਇਥੋਂ ਜਦੋਂ ਮੈਂ ਸਾਰੀਆਂ ਆਪਣੀ ਲੀਗਲ ਟੀਮ ਨਾਲ ਗੱਲ ਕਰਾਉਣ ਤੋਂ ਬਾਅਦ ਇਹਨਾਂ ਨੇ ਹਰਾਸਮੈਂਟ ਕਰਨ ਤੋਂ ਬਾਅਦ ਸਾਰਾ ਕੁਝ ਜਿਹੜਾ ਆ ਹੋਇਆ ਇਹ ਚੀਜ਼ ਦੇ ਜ਼ਿੰਮੇਵਾਰ ਸਰਕਾਰੇ ਤੋਂ ਯਾਦ ਰੱਖੀ ਤੇਰਾ ਨਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਆ ਬਾਕੀ ਲੋਕਾਂ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਆ ਇਹਨਾਂ ਦੇ ਹਰਕਤਾਂ ਨੇਗੀਆਂ ਆ ਹੁਣ ਮੇਰਾ ਪਾਸਪੋਰਟ ਜਵਾ ਕਰਨ ਤੋਂ ਬਾਅਦ ਜਿਹੜਾ ਮੈਨੂੰ ਇਹਨਾਂ ਨੇ ਨਵਾਂ ਚਿੱਠਾ ਦਿੱਤਾ